ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਮੈਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ ਖੋਖਰ ਤੇ ਆਪਣੇ ਨਾਲ ਨੇ ਜਗਜੀਤ ਸਿੰਘ ਭੁੱਲਰ ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਜੋ ਅੱਜ ਮੌਜੂਦਾ ਸਮੇਂ ਦੇ ਵਿੱਚ ਬਹੁਤ ਗੱਲ ਚੱਲ ਰਹੀ ਆ ਵੀ ਸਿੱਖ ਕੌਮ ਦੇ ਮਹਾਨ ਸ਼ਹੀਦ JathedaGurdevSinghKaunke ਉਹਨਾਂ ਦੇ ਪਰਿਵਾਰ ਦਾ ਇੱਕ ਬਿਆਨ ਸਾਹਮਣੇ ਆਇਆ, ਇਸ ਬਾਰੇ ਭੁੱਲਰ ਸਾਹਿਬ ਤੁਹਾਡੇ ਕੀ ਵਿਚਾਰ ਨੇ ਵੀ ਕੀ ਮਸਲਾ ਬਣਿਆ ਹੋਇਆ ਹੈ?
ਹੂੰ ਹੂੰ ਇਹ ਗੁਰਪ੍ਰੀਤ ਜੀ, ਗੱਲ ਆਏ ਆ, ਇਹ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰਦੇ ਆਂ, ਸਿੱਖਾਂ ਨੂੰ ਇਨਸਾਫ ਨਾ ਪਹਿਲਾਂ ਕਦੇ ਮਿਲਿਆ ਤੇ ਨਾ ਹੀ ਹੁਣ ਸ਼ਾਇਦ ਮਿਲੇ। ਜੇ ਆਪਾਂ ਗੱਲ ਕਰਦੇ ਹਾਂ JathedaGurdevSinghKaunke, ਉਹਨਾਂ ਨੂੰ ਇਨਸਾਫ ਦਿਵਾਉਣ ਦੀ, ਉੱਨੀ ਸੌ ਬਾਨਵੇਂ ਦੀ ਗੱਲ ਹੈ ਤੇ ਹੁਣ ਦੋ ਹਜ਼ਾਰ ਤੇਈ ਚੱਲ ਰਿਹਾ।
ਹੂੰ ਹੂੰ ਹੂੰ
ਤੁਸੀਂ ਦੇਖੋ ਵੀ ਸਮੇਂ ਦੀਆਂ ਸਰਕਾਰਾਂ, ਇਸ ਤੋਂ ਪਹਿਲਾਂ ਜੇ ਆਪਾਂ ਉਸ ਸਮੇਂ ਤੋਂ ਲੈ ਕੇ ਗੱਲ ਕਰਦੇ ਹਾਂ, ਤਿੰਨ ਵਾਰ ਅਕਾਲੀ ਰਹਿ ਚੁੱਕੇ, ਦੋ ਵਾਰ ਕਾਂਗਰਸ ਸਰਕਾਰ ਰਹਿ ਚੁੱਕੀ, ਉਸ ਤੋਂ ਬਾਅਦ ਜੇ ਛੇਵੀਂ ਵਾਰ ਗੱਲ ਕਰਦੇ ਹਾਂ ਤਾਂ ਆਪਣੇ ਆਮ ਆਦਮੀ ਪਾਰਟੀ।
ਹੂੰ
ਪਹਿਲਾਂ ਜਿਹੜੀ ਮੌਕੇ ਦੀ ਸਮੇਂ ਦੀਆਂ ਸਰਕਾਰਾਂ ਸੀਗੀਆਂ, ਮੰਨ ਲਓ ਅਕਾਲੀ ਕਾਂਗਰਸੀ, ਉਹਨਾਂ ਨੇ ਨਹੀਂ ਇਨਸਾਫ ਦਵਾਇਆ ਇਹਨਾਂ ਨੂੰ। ਤੇ ਹੁਣ ਮੌਜੂਦਾ ਸਰਕਾਰ ਤੋਂ ਵੀ ਅਪੀਲ ਕਰਦੇ ਹਾਂ, ਅਸੀਂ ਤਾਂ ਅਪੀਲ ਕਰ ਸਕਦੇ ਹਾਂ ਸਰਕਾਰਾਂ ਅੱਗੇ ਕਿ ਸ਼ਾਇਦ ਸਾਡੀ ਸਿੱਖ ਕੌਮ ਦੇ ਜਿਹੜੇ ਮਹਾਨ ਯੋਧੇ ਰਹੇ ਨੇ JathedaGurdevSinghKaunke, ਉਹਨਾਂ ਦੇ ਪਰਿਵਾਰ ਆ ਜਿਹੜਾ ਉਹ ਇਨਸਾਫ ਦੀ ਮੰਗ ਕਰ ਰਿਹਾ ਹੈ। ਪਿਛਲੇ ਦਿਨੀ ਬਿਆਨ ਆਉਣਾ ਉਹਨਾਂ ਦੇ ਪਰਿਵਾਰ ਦਾ, ਉਹਨਾਂ ਨੇ ਸਾਰੀ ਜਿਹੜੀ ਕਹਾਣੀ ਦੱਸੀ ਹੈ ਸੋਸ਼ਲ ਮੀਡੀਆ ਤੇ ਆਪਾਂ ਸੁਣੀ ਹੈ, ਤੁਸੀਂ ਵੀ ਸੁਣੀ ਹੈ ਤੇ ਮੈਂ ਵੀ ਸੁਣੀ ਹੈ।
ਹੂੰ
ਬਹੁਤ ਦਰਦਨਾਕ, ਆਪਾਂ ਇੱਕ ਸੁਣ ਨਹੀਂ ਸਕਦੇ, ਉਹਨਾਂ ਤੇ ਇੰਨਾ ਜ਼ਿਆਦਾ ਤਸ਼ੱਦਦ ਹੋਇਆ ਹੈ, ਬਹੁਤ ਜ਼ਿਆਦਾ। ਉਸ ਤੋਂ ਬਾਅਦ ਇੱਕ ਦਰਸ਼ਨ ਸਿੰਘ ਸਾਬਕਾ ਆਰਮੀ ਮੈਨ, ਉਸ ਤੋਂ ਬਾਅਦ ਰਿਟਾਇਰ, ਆਰਮੀ ਦੇ ਵਿੱਚੋਂ ਰਿਟਾਇਰ ਹੋਣ ਤੋਂ ਬਾਅਦ ਉਹ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਜਾਂਦੇ ਆ, ਉਹਨਾਂ ਦਾ ਵੀ ਬਿਆਨ ਸਾਹਮਣੇ ਆਉਂਦਾ ਉਹ
ਆਹ ਦੱਸ ਇੱਕ ਦਰਸ਼ਨ ਸਿੰਘ ਤੇ ਹਰਚੰਦ ਸਿੰਘ ਚੂੜਚੱਕ, ਦਰਸ਼ਨ ਸਿੰਘ ਸਾਬਕਾ ਪੁਲਿਸ ਮੁਲਾਜ਼ਮ ਤੇ ਹਰਚੰਦ ਸਿੰਘ ਚੂੜਚੱਕ ਦਾ ਵੀ ਇਸ ਬਾਰੇ ਬਿ- ਬਿਆਨ ਆਇਆ, ਉਹਦੇ ਬਾਰੇ ਵੀ ਭੁੱਲਰ ਸਾਹਿਬ ਤੁਸੀਂ।
ਜੀ ਜੀ ਹਾਂਜੀ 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 ਬਿਲਕੁਲ ਉਹੀ ਗੱਲ ਕਰ ਰਿਹਾ ਸੀ ਗੁਰਪ੍ਰੀਤ ਮੈਂ।
ਹਾਂ,
ਦਰਸ਼ਨ ਸਿੰਘ ਜਿਹੜੇ ਸਾਬਕਾ ਆਰਮੀ ਮੈਨ ਰਹੇ ਨੇ ਇਹ, ਉਸ ਤੋਂ ਬਾਅਦ ਉਸ ਉਸ ਸਮੇਂ ਇਹ ਮੌਜੂਦਾ ਪੁਲਿਸ ਦੇ ਵਿੱਚ ਭਰਤੀ ਹੋ ਗਏ ਸੀ। ਪੁਲਿਸ ਦੇ ਵਿੱਚ ਭਰਤੀ ਹੋਣ ਤੋਂ ਬਾਅਦ ਇਹ ਉਸ ਸਮੇਂ ਉੱਥੇ ਹੀ ਉਸ ਸਮੇਂ ਡਿਊਟੀ ਸੀਗੀ ਇਹਨਾਂ ਦੀ।
ਅੱਛਾ, ਹੂੰ,
ਇਹਨਾਂ ਨੇ ਖੁਲਾਸੇ ਕੀਤੇ ਆ ਕਿ ਜਿਵੇਂ ਇਹਨਾਂ ਨੇ ਆਪਣਾ JathedaGurdevSinghKaunke ਤੇ ਜਿਹੜਾ ਤਸ਼ੱਦਦ ਹੋਇਆਗਾ, ਉਹਨਾਂ ਨੇ ਸਾਰਾ ਇਹ ਤਸ਼ੱਦਦ ਬਾਰੇ ਜਿਹੜੀ ਕਹਾਣੀ ਬਿਆਨ ਕੀਤੀ ਹੈ, ਕਿਵੇਂ ਉਹਨਾਂ ਦੇ ਜੋ ਲੱਤਾਂ ਚੌੜੀਆਂ ਕਰਕੇ ਚੱਡੇ ਪਾੜੇ ਗਏ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਚੱਡੇ ਪਾੜੇ ਗਏ, ਤੇ ਉਹਨਾਂ ਨੂੰ ਅਲਫ ਨੰਗਿਆਂ ਕਰਕੇ ਕਿਵੇਂ ਉਹਨਾਂ ਨੂੰ ਅੱਗ ਦੇ ਨਾਲ, ਮੋਮਬੱਤੀ ਦੇ ਨਾਲ ਜੋ ਉਹਨਾਂ ਨੂੰ ਸੇਕ ਲਗਾਇਆ ਗਿਆ।
ਠੀਕ ਆ ਉੱਥੇ। ਹੂੰ ਹੂੰ
ਤੇ ਉਹ ਇੱਕ ਬਹੁਤ ਹੀ ਦਰਦ ਭਰੀ ਕਹਾਣੀ ਹੈ।
ਹੂੰ।
ਉਸੇ ਤਰ੍ਹਾਂ ਹੀ ਹਰਚੰਦ ਸਿੰਘ, ਤੁਸੀਂ ਗੱਲ ਕਰੀ ਹਰਚੰਦ ਸਿੰਘ ਚੂੜਚੱਕ, ਜੋ ਅੱਜ ਉਹ ਭਾਰਤ ਦੇ ਵਿੱਚ ਨਹੀਂ, ਬਾਹਰ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਉਹਨਾਂ ਨੇ ਵੀ ਜਿਹੜੀ ਇਹ ਤਸ਼ੱਦਦ ਭਰੀ ਕਹਾਣੀ ਬਿਆਨ ਕੀਤੀ ਆ, ਉਹ ਉਸ ਸਮੇਂ ਉਹਨਾਂ ਦੇ ਨਾਲ ਹੀ ਜੇਲ੍ਹ ਦੇ ਵਿੱਚ ਸੀਗੇ ਉਸ ਸਮੇਂ।
ਹਾਂਜੀ। ਹੂੰ।
ਉਹਨਾਂ ਨੇ ਵੀ ਇਹ ਸਾਰੀ ਕਹਾਣੀ ਜਿਹੜੀ ਦੱਸੀ ਆ ਲੋਕਾਂ ਸਾਹਮਣੇ, ਰੂਬਰੂ ਹੁਰੂ ਕਰੀ ਹੈ ਤੇ ਲੋਕਾਂ ਨੂੰ ਜਾਣੂ ਕਰਾਇਆ ਗਾ। ਕਿਉਂਕਿ ਸਾਡੇ ਲੋਕ, ਜੇ ਆਪਾਂ ਗੱਲ ਕਰਦੇ ਹਾਂ ਗੁਰਪ੍ਰੀਤ, ਜੇ ਆਪਾਂ ਐਸ ਵਾਈ ਐਲ ਦੀ ਗੱਲ ਕਰਦੇ ਹਾਂ, ਸਿੱਧੂ ਮੂਸੇਵਾਲੇ ਦਾ ਗਾਣਾ ਆਉਂਦਾ ਗਾ, ਉਦੋਂ ਪਹਿਲਾਂ ਸ਼ਾਇਦ ਜਿਹੜੇ ਸਾਡੇ ਮਹਾਨ ਯੋਧੇ ਰਹੇ ਨੇ ਉਹ, ਉਹਨਾਂ ਦੀ ਵੀ ਗੱਲ ਕਰਦੇ ਆ, ਕੋਈ ਜਾਣਦਾ ਨਹੀਂ ਉਹਨਾਂ ਨੂੰ।
ਹੂੰ। ਬਲਵਿੰਦਰ ਬਲਵਿੰਦਰ ਜਟਾਣਾ ਜਿਨ੍ਹਾਂ ਨੇ ਉਹ ਨਹਿਰ ਰੋਕੀ।
ਹੂੰ ਹਾਂ, ਵੀ ਉਹਨਾਂ ਨੂੰ ਕਿਹਨੇ ਨਹਿਰ ਰੋਕੀ ਸੀ ਕੋਈ ਜਾਣਦਾ ਨਹੀਂ ਸੀ, ਕਿਹਨਾਂ ਨੇ ਨਹਿਰ ਰੋਕੀ।
ਹੂੰ।
ਜਦੋਂ ਸਿੱਧੂ ਮੂਸੇਵਾਲੇ ਦਾ ਗਾਣਾ ਆਉਂਦਾ ਫਿਰ ਪਤਾ ਲੱਗਦਾ ਕਿ ਨਹਿਰ ਕਿਹਨੇ ਰੋਕੀ ਸੀ, ਅਸਲ ਹੱਕਦਾਰ ਕੌਣ ਸੀ ਜਿਨ੍ਹਾਂ ਨੇ ਨਹਿਰ ਰੋਕੀ ਸੀ।
ਆਹ। ਹੂੰ।
ਜੇ ਆਪਾਂ ਉਸ ਬੀਬੀ ਖਾਲੜਾ ਦੀ ਗੱਲ ਕਰਦੇ ਹਾਂ, ਬੀਬੀ ਖਾਲੜਾ ਉਹਨਾਂ ਦੇ ਪਰਿਵਾਰ ਤੇ ਵੀ ਕਿੰਨੇ ਤਸ਼ੱਦਦ ਹੋਏ ਨੇ, ਆਪਾਂ ਸਾਰੇ ਭਲੀ ਭਾਂਤ ਜਾਣ ਜਾਣਦੇ ਹਾਂ।
ਹੂੰ। ਹੂੰ।
ਉਹਨਾਂ ਦੇ ਪਰਿਵਾਰਾਂ ਨੂੰ ਵੀ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਹੂੰ।
ਜੇ ਉੱਨੀ ਸੌ ਚੁਰਾਸੀ ਦੀ ਗੱਲ ਕਰਦੇ ਹਾਂ, ਚੁਰਾਸੀ ਦੇ ਵੀ ਸਿੱਖ ਜਿਹੜੇ ਸਾਡੇ ਅੱਜ ਵੀ ਉਹ ਇਨਸਾਫ ਦੀ ਮੰਗ ਕਰ ਰਹੇ ਨੇ।
ਤੇ ਹਾਂਜੀ ਹਾਂ।
ਤੇ ਰਾਜੋਆਣਾ ਦੀ ਗੱਲ ਕਰਦੇ ਹਾਂ ਤਾਂ ਰਾਜੋਆਣਾ, ਉਹਨਾਂ ਨੇ ਵੀ ਕੋਈ ਇਨਸਾਫ ਨਹੀਂ ਨਹੀਂ ਮਿਲਿਆ ਉਹਨਾਂ ਨੂੰ।
ਭੁੱਲਰ ਸਾਹਿਬ, ਭੁੱਲਰ ਸਾਹਿਬ ਤੁਹਾਡੀ ਗੱਲ 'ਚ ਗੱਲ ਆ, ਭੁੱਲਰ ਸਾਹਿਬ ਵੀ ਫਿਰ ਪੰਜਾਬ ਦੇ ਵਿੱਚ ਕੀ ਸਿੱਖ ਕੌਮ ਨੂੰ ਇਨਸਾਫ ਦੇਸ਼ ਦੇ ਵਿੱਚ ਆਪਣੇ 'ਚ ਮਿਲ ਨਹੀਂ ਰਿਹਾ ਸਿੱਖ ਕੌਮ ਨੂੰ? ਫਿਰ ਪੰਜਾਬ ਪੰਜਾਬ ਦੇ ਜਿਹੜੇ ਲੋਕ ਆ ਵੀ ਸਿੱਖ ਕੌਮ ਆ, ਉਹਨਾਂ ਨੂੰ ਦੂਜੇ ਦਰਜੇ ਦੇ ਸ਼ਹਿਰੀ ਸਮਝਿਆ ਜਾ ਰਿਹਾ ਦੇਸ਼ ਦੇ ਵਿੱਚ।
ਹੂੰ ਹੂੰ ਬਿਲਕੁਲ ਜੀ ਗੁਰਪ੍ਰੀਤ ਜੀ, ਬਿਲਕੁਲ ਤੁਹਾਡੀ ਗੱਲ ਇਹ ਬਿਲਕੁਲ ਸਹੀ ਹੈਗੀ ਕਿ ਸਾਡੀ ਜਿਹੜੀ ਸਿੱਖ ਕੌਮ ਲਈ ਪਤਾ ਨਹੀਂ ਤਾਂ ਕਾਨੂੰਨ ਅਲੱਗ ਬਣਿਆ ਹੋਇਆ, ਬਾਕੀ ਧਰਮਾਂ ਨਾਲੋਂ ਸਾਡੇ ਸਿੱਖ ਧਰਮ ਲਈ ਕਾਨੂੰਨ ਹੀ ਬਕਾਇਦਾ ਵੀ ਸਾਡੀ ਸਿੱਖ ਕੌਮ ਨੂੰ ਕਿਉਂ ਨਹੀਂ ਇਨਸਾਫ ਮਿਲਦਾ?
ਹੂੰ। ਤੇ ਆਪਣੇ ਦੇਸ਼ ਦੀ ਆਜ਼ਾਦੀ ਦੇਸ਼ ਦੀ ਆਜ਼ਾਦੀ ਵਿੱਚ ਹੁਣ ਸਭ ਤੋਂ ਵੱਧ ਕੁਰਬਾਨੀਆਂ ਪਈਆਂ ਪੰਜਾਬ ਦੀਆਂ।
ਜਿਹੜੇ ਸਾਡੇ ਸਿੱਖ, ਹਾਂ ਹਾਂ, ਜੇ ਕੁਰਬਾਨੀਆਂ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਵੱਧ ਕੁਰਬਾਨੀਆਂ ਸਾਡੇ ਸਿੱਖਾਂ ਦੀਆਂ ਨੇ, ਸਾਡੇ ਪੰਜਾਬੀਆਂ ਦੀਆਂ ਨੇ।
ਹੂੰ। ਹੂੰ।
ਪਰ ਜਿੱਥੇ ਇਨਸਾਫ ਦੀ ਗੱਲ ਹੁੰਦੀ ਹੈ ਤਾਂ ਇਨਸਾਫ ਵੇਲੇ ਸਾਡੇ ਸਿੱਖਾਂ ਲਈ ਜਿਹੜੇ ਕਾਨੂੰਨ ਨੇ ਉਹ ਵੱਖਰੇ ਨੇ।
ਹੂੰ।
ਸਾਡੇ ਜਿਹੜੇ ਸਿੱਖ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਨਹੀਂ ਰਿਹਾ ਕੀਤਾ ਜਾ ਰਿਹਾ।
ਹੂੰ। ਉਹ ਬੰਦੀ ਸਿੰਘਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲੰਮਾ ਸਮਾਂ ਚੱਲਿਆ ਉਹ, ਪਰ ਉੱਥੋਂ ਵੀ ਕੋਈ ਇਨਸਾਫ ਮਿਲਿਆ ਨਹੀਂ।
ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਲਈਏ, ਬੇਸ਼ੱਕ ਆਪਾਂ ਬੇਸ਼ੱਕ ਆਪਾਂ ਕੋਟਕਪੂਰਾ ਗੋਲੀकांड ਦੀ ਗੱਲ ਕਰ ਲਈਏ, ਤੇ ਉਹਨਾਂ ਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਹਾਂ। ਹੂੰ।
ਤੇ ਹੁਣ ਜਥੇਦਾਰ ਭਾਈ ਗੁਰਦੇਵ ਸਿੰਘ ਜਿਹੜੇ ਕਾਉਂਕੇ ਨੇ, ਇਹਨਾਂ ਨੇ ਇਹਨਾਂ ਦਾ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਹੂੰ।
ਤੁਸੀਂ ਦੇਖੋ ਵੀ ਸਾਡੀ ਸਿੱਖ ਕੌਮ ਲਈ ਫਿਰ ਕਾਨੂੰਨ ਵੱਖਰਾ ਹੀ ਕਹਿ ਸਕਦੇ ਹਾਂ ਆਪਾਂ, ਵੱਖਰਾ ਗਾ ਕਿ ਇਨਸਾਫ ਸਿੱਖਾਂ ਨੂੰ ਇਨਸਾਫ ਨਹੀਂ ਮਿਲਣਾ।
ਹੂੰ।
ਬਹੁਤ ਵੱਡੀ ਗੱਲ ਹੈ ਇਹ। ਸਿੱਖ ਸਾਡੇ ਸਿੱਖਾਂ ਦੀਆਂ ਜਿਹੜਾ ਇਤਿਹਾਸ ਹੈ, ਕੁਰਬਾਨੀਆਂ ਭਰਿਆ ਇਤਿਹਾਸ ਆ ਸਾਡੇ ਸਿੱਖਾਂ ਦਾ।
ਹਾਂ।
ਪਰ ਲੋਕ ਸਾਡੇ ਕਿਤੇ ਨਾ ਕਿਤੇ ਭੁੱਲ ਜ਼ਰੂਰ ਜਾਂਦੇ ਨੇ ਸਮੇਂ-ਸਮੇਂ ਤੇ। ਹੁਣ ਮੰਨ ਲਓ ਹੁਣ ਜੇ JathedaGurdevSinghKaunke ਆ ਇੱਕ ਹਫ਼ਤੇ ਤੋਂ ਜਿਹੜਾ ਇਹ ਮਸਲਾ ਸਾਹਮਣੇ ਆਇਆ, ਉਹਨਾਂ ਦਾ ਪਰਿਵਾਰ ਸਾਹਮਣੇ ਆਇਆ, ਉਹਨਾਂ ਦਾ ਮੌਜੂਦਾ ਜਿਹੜਾ ਗਵਾਹ ਸੀਗਾ ਉਸ ਮੌਕੇ ਦਾ ਦਰਸ਼ਨ ਸਿੰਘ, ਉਹ ਸਾਹਮਣੇ ਆਏ ਨੇ, ਫੇਰ ਲੋਕਾਂ ਨੂੰ ਜਿਹੜੇ ਨਵੀਂ ਨੌਜਵਾਨ ਜਨਰੇਸ਼ਨ ਆ ਲਾ ਲਓ, ਉਹਨਾਂ ਨੂੰ ਪਤਾ ਲੱਗਿਆ।
ਹੂੰ।
ਤੇ ਨਹੀਂ ਤਾਂ ਸ਼ਾਇਦ ਜੇ ਉਹ ਕੈਮਰੇ ਸਾਹਮਣੇ ਨਾ ਆਉਂਦੇ, ਸ਼ਾਇਦ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀ।
ਹੂੰ। ਭੁੱਲਰ ਸਾਹਿਬ, ਇਹ ਵੀ ਜਿਹੜੇ ਮੁੱਦੇ ਆ ਚੁਰਾਸੀ ਆ, ਬੀਬੀ ਖਾਲੜਾ ਵਾਲਾ, ਭਾਈ ਰਾਜੋ ਵਾਲਾ ਸਾਹਿਬ ਵਾਲਾ ਤੇ JathedaGurdevSinghKaunke, ਇਹ ਵੋਟਾਂ ਵੇਲੇ ਐਸ ਵਾਈ ਐਲ ਦਾ ਮੁੱਦਾ ਆ ਗਿਆ ਵਿੱਚ।
ਜੀ
ਇਹ ਵੋਟਾਂ ਵੇਲੇ ਕਿਉਂ ਜ਼ਿਆਦਾ ਉੱਭਰਦੇ ਆ ਮੁੱਦੇ ਇਹ? ਇਹ ਤੋਂ ਬਾਅਦ ਠੰਡੇ ਬਸਤੇ 'ਚ ਪੈ ਜਾਂਦੇ ਵੀ ਕੀ ਕਾਰਨ ਆ ਇਹ ਵੋਟਾਂ ਵੇਲੇ ਜ਼ਿਆਦਾ ਆਉਂਦੇ ਆ ਚੀਜ਼ਾਂ ਇਹ ਸਾਰਾ।
ਜੀ ਜੀ
ਇਨਸਾਫ ਮਿਲੂਗਾ ਜਾਂ ਬਸ?
ਜੀ ਗੁਰਪ੍ਰੀਤ ਜੀ, ਜੀ ਜੀ ਗੁਰਪ੍ਰੀਤ ਜੀ, ਗੱਲ ਆਏ ਹੈ, ਜਦੋਂ ਵੀ ਇਲੈਕਸ਼ਨ ਆਉਂਦੀਆਂ, ਤੁਹਾਡੀ ਗੱਲ ਬਿਲਕੁਲ ਸਹੀ ਹੈਗੀ ਏ, ਜਦੋਂ ਇਲੈਕਸ਼ਨ ਆਉਂਦੀਆਂ ਉਦੋਂ ਹੀ ਕਿਉਂ ਮੁੱਦੇ ਸਾਡੇ, ਉਹ ਵੀ ਸਿੱਖ ਕੌਮ ਦੇ ਮੁੱਦੇ ਵੀ ਸਿੱਖ ਕੌਮ ਦੇ।
ਹੂੰ। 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 ਹੂੰ।
ਤੁਸੀਂ ਇੱਕ ਗੱਲ ਹੋਰ ਨੋਟ ਕਰਿਓ, ਵੋਟਾਂ ਵੇਲੇ ਸਿੱਖ ਕੌਮ ਦੇ ਮੁੱਦੇ ਹੀ ਜਦੋਂ ਪੰਜਾਬ 'ਚ ਵੋਟਾਂ ਆਉਂਦੀਆਂ ਖਾਸ ਕਰ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਗਿਣਤੀ ਸਿੱਖਾਂ ਦੀ ਹੈ, ਬੇਸ਼ੱਕ ਇੱਥੇ ਸਾਰੇ ਧਰਮ ਮੌਜੂਦ ਨੇ, ਬੜੇ ਹੀ ਪਿਆਰ ਤੇ ਪਿਆਰ ਦੇ ਨਾਲ ਰਹਿ ਰਹੇ ਨੇ, ਕਿਸੇ 'ਚ ਕੋਈ ਮਤਭੇਦ ਨਹੀਂ ਹੈਗਾ, ਪਰ ਸਿੱਖਾਂ ਦੇ ਮੁੱਦੇ ਹੀ ਕਿਉਂ ਉੱਭਰੇ ਜਾਂਦੇ ਨੇ ਉਦੋਂ ਵੋਟਾਂ ਵੇਲੇ?
ਹੂੰ। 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 ਹੂੰ।
ਇਹ ਵੀ ਇੱਕ ਸੋਚਣ ਵਾਲੀ ਗੱਲ ਹੈ। ਕੀ ਸਾਡੇ ਸਿਆਸਤਦਾਨ ਨੇ ਜਿਹੜੇ, ਕੀ ਉਹ ਲੋਕਾਂ ਨੂੰ ਮੂਰਖ ਸਮਝਦੇ ਨੇ, ਜਾਂ ਉਹ ਇਹ ਕਹਿ ਸਕਦੇ ਆ ਵੀ ਸਾਡੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਭੁੱਕਦੇ ਨੇ, ਵੀ ਵੋਟਾਂ ਵੇਲੇ ਆ ਕੇ ਸਾਡੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਭੁੱਕਿਆ ਜਾਂਦਾ ਗਾ, ਤੇ ਜਾਂ ਸਿੱਖ ਕੌਮ ਨੂੰ ਇੱਕ ਬਖਲਾਹਟ ਦੇ ਵਿੱਚ ਲੈ ਕੇ ਉਹਨਾਂ ਤੋਂ ਵੋਟਾਂ ਲਈਆਂ ਜਾਂਦੀਆਂ ਨੇ?
ਹੂੰ। ਹਾਂ। ਹੂੰ।
ਇਹ ਕਹਿ ਸਕਦੇ ਆ ਵੀ ਉਹਨਾਂ ਨੂੰ ਇੱਕ ਵਰਤਿਆ ਜਾ ਰਿਹਾ ਵੋਟਾਂ ਵੇਲੇ।
ਹੂੰ। ਠੀਕ ਹੈ ਵੀ ਫਿਰ ਕੀ ਮੰਨਿਆ ਜਾਵੇ ਵੀ ਹੁਣ ਇਨਸਾਫ ਮਿਲੂ ਜਾਂ ਕੋਈ ਇਹਦੇ ਵਾਸਤੇ ਵੀ ਹੁਣ ਸਿੱਖ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨ ਦੀ ਲੋੜ ਹੈ?
ਗੁਰਪ੍ਰੀਤ ਜੀ, ਜਿੱਥੋਂ ਤੱਕ ਅਹ ਜੀ ਗੁਰਪ੍ਰੀਤ ਜੀ, ਗੱਲ ਇਹ ਹੈ ਕਿ ਜੇ ਤਾਂ ਪਹਿਲਾਂ ਚੁਰਾਸੀ ਵਾਲਿਆਂ ਨੂੰ ਮੰਨ ਲਓ, ਬਾਨਵੇਂ ਤੋਂ ਪਹਿਲਾਂ ਚੁਰਾਸੀ ਵਾਲੇ ਹਜੇ ਪੈਂਡਿੰਗ ਨੇ,
ਹੂੰ। ਹੂੰ।
ਚੁਰਾਸੀ ਦੇ ਜਿਹਨਾਂ ਨੂੰ ਚੁਰਾਸੀ ਦੇ ਵਿੱਚ ਸਾਡੇ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ, ਉਹ ਉਹਨਾਂ ਨੂੰ ਮਿਲਿਆ, ਉਹਨਾਂ ਨੂੰ ਨਹੀਂ ਮਿਲਿਆ ਹਜੇ।
ਹੂੰ।
ਹਜੇ ਬਾਨਵੇਂ ਵਾਲਿਆਂ ਦਾ ਨੰਬਰ ਬਾਅਦ ਚ ਲੱਗੂਗਾ। ਫਿਰ ਉਸ ਤੋਂ ਬਾਅਦ ਜਿਹੜਾ ਕੋਟਕਪੂਰਾ ਗੋਲੀ ਕਾਂਡ ਜਾਂ ਸਾਡੇ ਬੰਦੀ ਸਿੰਘ ਰਿਹਾ ਜਿਹੜੇ ਲੰਮੇ ਸਮੇਂ ਤੋਂ ਸਜ਼ਾਵਾਂ ਪੂਰੀਆਂ ਕੱਟ ਕਰ ਚੁੱਕੇ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ।
ਹੂੰ।
ਵੈਸੇ ਮੇਰੀ ਸਮਝ ਮੁਤਾਬਕ ਤਾਂ ਇਹ ਹੈਗਾ ਕਿ ਇਹ ਜਿਹੜੇ ਮੁੱਦੇ ਨੇ ਇਹਨਾਂ ਨੂੰ ਇੱਕ ਸਿਰਫ ਵੋਟਾਂ ਵੇਲੇ ਹੀ ਉਛਾਲਿਆ ਜਾਇਆ ਕਰੂਗਾ।
ਹੂੰ।
ਬੇਸ਼ੱਕ ਉਹ ਚੁਰਾਸੀ ਹੋਵੇ, ਬੇਸ਼ੱਕ ਇਹ ਉੱਨੀ ਸੌ ਬਾਨਵੇਂ ਦਾ JathedaGurdevSinghKaunke, ਬੇਸ਼ੱਕ ਇਹ ਮੁੱਦਾ ਹੋਵੇ, ਬੇਸ਼ੱਕ ਕੋਟਕਪੂਰਾ ਗੋਲੀकांड ਬਰਗਾੜੀ, ਬੇਸ਼ੱਕ ਉਹ ਮੁੱਦੇ ਹੋਣ, ਬੇਸ਼ੱਕ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੋਵੇ, ਰਾਜੋਆਣੇ ਦਾ ਹੋਵੇ, ਪਾਣੀ ਦਾ ਮੁੱਦਾ ਹੋਵੇ, ਚੰਡੀਗੜ੍ਹ ਦਾ ਮੁੱਦਾ ਹੋਵੇ, ਇਹ ਸਾਰੇ ਇੱਕ ਤਰ੍ਹਾਂ ਦੇ ਮੁੱਦੇ ਬਣ ਕੇ ਰਹਿ ਚੁੱਕੇ ਨੇ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ ਸਾਡੇ ਸਿੱਖਾਂ ਨੂੰ ਇਨਸਾਫ ਦਿਵਾਉਣਾ। ਤੁਸੀਂ ਇੱਕ ਗੱਲ ਮੈਂ ਹੋਰ ਤੁਹਾਡੇ ਮੈਂ ਧਿਆਨ ਚ ਲਿਆਉਣਾ ਗੁਰਪ੍ਰੀਤ ਜੀ, ਤੁਸੀਂ ਜਿਹੜਾ ਇਹ JathedaGurdevSinghKaunke ਵਾਲਾ ਮਾਮਲਾ ਗਾ, ਇਹਦੇ ਜਿਹੜੇ ਦੋਸ਼ੀ ਸੀ, ਇਹਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ, ਉਹਨਾਂ ਦੇ ਵਿੱਚੋਂ ਦੋ ਤਿੰਨ ਐਕਸਪਾਇਰ ਹੋ ਗਏ ਨੇ, ਮਰ ਚੁੱਕੇ ਨੇ।
ਹਾਂਜੀ। ਹੂੰ। ਹੂੰ।
ਤੇ ਜਿਹੜੇ ਹੁਣ ਜਿੰਨੇ ਜਿਹੜੇ ਗਵਾਹ ਨੇ, ਜਿਨ੍ਹਾਂ ਦੇ ਬਿਆਨ ਆਇਆ ਸਾਹਮਣੇ, ਉਹ ਵੀ ਮੈਨੂੰ ਐਂ ਲੱਗਦਾ ਵੀ ਸੱਤਰ ਪਲੱਸ, ਪਝੱਤਰ, ਸੱਤਰ ਪਝੱਤਰ ਸਾਲ ਦੀ ਉਮਰ ਦੇ ਹੋਣਗੇ। ਹੁਣ ਬੰਦੇ ਦੀ ਉਮਰ ਕਿੰਨੀ ਕੁ ਹੈ?
ਹੂੰ। ਹੂੰ।
ਬੰਦੇ ਦੀ ਉਮਰ ਸੱਤਰ ਪਝੱਤਰ ਸਾਲ, ਅੱਸੀ ਸਾਲ ਵੱਧ ਤੋਂ ਵੱਧ ਕਹਿ ਸਕਦੇ ਆਪਾਂ। ਵੀ ਇਨਸਾਫ ਕਦੋਂ ਮਿਲੂਗਾ? ਜਦੋਂ ਅਸੀਂ ਸਿਵਿਆਂ 'ਚ ਜਾ ਵੜੇ।
ਇਨਸਾਫ ਹੂੰ, ਵੀ ਜਿਉਂਦੇ ਜੀ ਅਸਲ 'ਚ ਤਾਂ ਉਹ ਉਸੇ ਟਾਈਮ ਹੀ ਹੋਣਾ ਚਾਹੀਦਾ ਇਹਦੇ ਵਿੱਚ।
ਹੂੰ ਵੀ ਜਿਉਂਦੇ ਜੀ ਬੰਦੇ ਨੂੰ ਇਨਸਾਫ ਨਹੀਂ ਮਿਲ ਸਕਦਾ,
ਹੂੰ।
ਜਿਉਂਦੇ ਜੀ ਨਹੀਂ ਇਨਸਾਫ ਮਿਲ ਸਕਦਾ। ਮਰਿਆਂ ਤੋਂ ਬਾਅਦ ਇਨਸਾਫ ਮਿਲੇ ਨਾ ਮਿਲੇ, ਉਹ ਇੱਕ ਬਾਅਦ ਦੀਆਂ ਗੱਲਾਂ ਨੇ।
ਹੂੰ, ਇਨਸਾਫ ਮਿਲਣਾ ਲੱਗਣਾ ਵੀ ਚਾਹੀਦਾ, ਲੋਕਾਂ ਨੂੰ ਪਤਾ ਹੋ ਵੀ ਠੀਕ ਆ ਵੀ ਇਨਸਾਫ ਹੋਇਆ।
ਹੂੰ ਬਿਲਕੁਲ।
ਹੂੰ। ਤੇ ਹੁਣ
ਇਹ ਤਾਂ ਸਿਰਫ ਇਹ ਕਹਿ ਸਕਦੇ ਆਪਾਂ, ਜਿਵੇਂ ਹੁਣ ਪਿੱਛੇ ਜੇ ਇੱਕ ਸੁਖਬੀਰ ਬਾਦਲ ਨੇ ਮਾਫੀ ਮੰਗੀ ਸੀ, ਇਹਨਾਂ ਦਾ ਤਾਂ ਮਾਫੀਆਂ ਮੰਗ ਕੇ ਸਰ ਜਾਂਦਾ,
ਹੂੰ।
ਪਰ ਜਿਹੜੇ ਪਰਿਵਾਰਾਂ ਤੇ ਬੀਤੀਆਂ ਨੇ ਇਹ ਗੱਲਾਂ ਜਾਂ ਜਿਹੜੇ ਪਰਿਵਾਰਾਂ ਦੇ ਤਸ਼ੱਦਦ ਹੋਏ ਨੇ, ਉਹ ਭੁੱਲੇ ਨਹੀਂ ਜਾ ਸਕਦੇ ਉਹਨਾਂ ਨੂੰ।
ਹੂੰ। ਮਾਫੀ ਤੁਹਾਡੇ ਮਾਫੀ ਵਾਲੀ ਗੱਲ ਤੋਂ ਵਿੱਚ ਜੋ ਸੁਖਬੀਰ ਸੁਖਬੀਰ ਬਾਦਲ ਸਾਹਿਬ ਨੇ ਮਾਫੀ ਮੰਗੀ ਆ, JathedaGurdevSinghKaunke ਵਾਲੇ ਮਸਲੇ ਨੇ ਉਹ ਮਾਫੀ ਉਹਨਾਂ ਦੇ ਵਿੱਚ ਹੀ ਉਹ ਰੁਲ ਗਈ ਉਹ।
ਹੂੰ ਹੂੰ ਜੀ
ਇਹ ਮਸਲਾ ਉੱਠ ਖੜਾ ਹੋਇਆ, ਉਹਨਾਂ ਦੀ ਮਾਫੀ ਉਹ ਜਿਹੜਾ ਉਹਨਾਂ ਨੇ ਸਿੱਖ ਕੌਮ ਤੋਂ ਮੰਗੀ ਹੈ ਜਾਂ ਉੱਥੇ ਅੰਮ੍ਰਿਤਸਰ ਸਾਹਿਬ ਜਾ ਕੇ ਮੰਗੀ ਹੈ, ਉਹ ਵਿੱਚ ਹੀ ਉਹ ਉਹ ਹੋ ਗਿਆ।
ਜੀ
ਤੇ ਹੁਣ ਕੀ ਇਹ ਲੱਗਦਾ ਵੀ ਕੀ ਹੁਣ ਅੱਗੇ ਜਾ ਕੇ ਕੀ ਬਣੂਗਾ ਵੀ ਸਿੱਖ ਕੌਮ ਨੂੰ ਇਕੱਠੇ ਹੋਣ ਦੀ ਲੋੜ ਆ?
ਜੀ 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 ਬਿਲਕੁਲ ਗੁਰਪ੍ਰੀਤ ਜੀ, ਸਿੱਖ ਕੌਮ ਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਸਿੱਖ ਕੌਮ ਸਿਰ ਨਾਲ ਸਿਰ ਜੋੜ ਕੇ ਚੱਲੂਗੀ, ਕਿਉਂਕਿ ਸਾਨੂੰ ਸਿੱਖਾਂ ਨੂੰ ਵੰਡਿਆ ਜਾ ਰਿਹਾ
ਹੂੰ। ਹੂੰ।
ਪੋਲੀਟੀਕਲ ਪਾਰਟੀਆਂ ਨਾਲ ਜੋੜ ਕੇ। ਮੰਨ ਲਓ ਵੀ ਅਸੀਂ ਅਕਾਲੀ ਹਾਂ, ਅਸੀਂ ਕਾਂਗਰਸੀ ਹਾਂ, ਅਸੀਂ ਝਾੜੂ ਵਾਲੇ ਹਾਂ।
ਹੂੰ। ਹੂੰ।
ਮੈਨੂੰ ਇਹ ਦੱਸੋ ਵੀ ਅੱਜ ਤਾਈਂ ਇਨਸਾਫ ਕਿਹੜੀ ਪਾਰਟੀ ਨੇ ਸਿੱਖਾਂ ਨੂੰ ਦਵਾਇਆ ਗਾ? ਜਿਹੜੀ ਮਰਜ਼ੀ ਪਾਰਟੀ ਦੀ ਗੱਲ ਕਰ ਲਈਏ, ਕਿਸੇ ਨੇ ਕੋਈ ਇਨਸਾਫ ਨਹੀਂ ਦਵਾਇਆ।
ਹੂੰ।
ਜਾਂ ਤਾਂ ਕੋਈ ਇਹ ਪਾਰਟੀ ਉੱਭਰ ਕੇ ਆਵੇ, ਜਾਂ ਤਾਂ ਕੋਈ ਸਿੱਖਾਂ ਦੀ ਵੱਖਰੀ ਪਾਰਟੀ।
ਹਾਂ ਇਹ ਹੂੰ।
ਸ਼੍ਰੋਮਣੀ ਅਕਾਲੀ ਦਲ ਸੀ, ਆਪਾਂ ਕਹਿੰਦੇ ਸਿੱਖਾਂ ਦੀ ਪਾਰਟੀ ਮੰਨਦੇ ਸੀ,
ਹੂੰ।
ਇਹਨੇ ਵੀ ਨਹੀਂ ਇਨਸਾਫ ਦਵਾਇਆ।
ਹੂੰ। ਹਾਂ, ਇਹਨਾਂ ਦਾ ਰਾਜ ਇੰਨਾ ਲੰਮਾ ਸਮਾਂ ਰਾਜ ਰਿਹਾ।
ਹੂੰ
ਸਹੀ ਗੱਲ ਆ ਤੁਹਾਡੀ।
ਹੁਣ ਪੰਦਰਾਂ ਸਾਲ ਰਾਜ ਕਰਕੇ ਤੇ ਉਸ ਤੋਂ ਬਾਅਦ ਕਾਂਗਰਸ ਆਉਂਦੀ ਆ, ਕਾਂਗਰਸ ਨੇ ਨਹੀਂ ਕੋਈ ਇਨਸਾਫ ਦਵਾਇਆ।
ਹੂੰ। ਹੂੰ।
ਆਪਾਂ ਇਹਨਾਂ ਤੋਂ ਕਿੱਥੇ ਇਨਸਾਫ ਭਾਲਦੇ ਹਾਂ? ਇਹਨਾਂ ਤਾਂ ਮਾਫੀਆਂ ਮੰਗੇ ਸਰ ਜਾਂਦਾ ਹੈ।
ਹੂੰ। ਹੂੰ।
ਹੂੰ
ਤੇ ਹੁਣ ਅੱਗੇ ਕੀ ਬਣੇਗਾ ਫਿਰ, ਹੁਣ ਕੀ ਬਣਦਾ ਇਹ ਮਸਲੇ ਤੇ ਹੁਣ ਕੀ?
ਪਰ ਗੁਰਪ੍ਰੀਤ ਜੀ, ਲੋਕ ਭਲੀ ਭਾਂਤ ਜਾਣਦੇ ਨੇ ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈਗਾ, ਜਿੱਥੇ ਇਹਦੇ ਨੁਕਸਾਨ ਨੇ ਉੱਥੇ ਇਹ ਚੀਜ਼ਾਂ ਜਿਹੜੀਆਂ ਲੋਕਾਂ ਤੱਕ ਪਹੁੰਚਦੀਆਂ ਨੇ, ਸੱਚ ਦੀ ਆਵਾਜ਼ ਲੋਕਾਂ ਤੱਕ ਪਹੁੰਚਦੀ ਹੈ।
ਹੂੰ। ਹੂੰ।
ਹਰੇਕ ਨੂੰ ਅਧਿਕਾਰ ਹੈਗਾ ਕੈਮਰੇ ਸਾਹਮਣੇ ਆ ਕੇ ਬੋਲਣ ਦਾ, ਆਪਦੀ ਗੱਲਬਾਤ ਰੱਖਣ ਦਾ ਹੈ।
ਹੂੰ।
ਤੇ ਇਸੇ ਤਰ੍ਹਾਂ ਹੀ ਜਿਹੜੀ ਲੋਕ ਹੁਣ ਜਾਣੂ ਜਾਣੀ ਜਾਣੂ ਨੇ, ਤੇ ਦੇਖਣਾ ਇਹ ਹੋਵੇਗਾ ਕਿ ਲੋਕ ਹੁਣ ਅੱਗੇ ਇਲੈਕਸ਼ਨ ਆਉਂਦੇ ਨੇ, ਇਲੈਕਸ਼ਨਾਂ ਦੇ ਵਿੱਚ ਕਿੰਨੀਆਂ ਕੁ ਲੋਕ ਗੱਲਾਂ ਯਾਦ ਰੱਖਦੇ ਨੇ ਤੇ ਜਾਂ ਲੋਕ ਇਹਨਾਂ ਦੀਆਂ ਗੱਲਾਂ ਚ ਆ ਕੇ ਇਹਨਾਂ ਦੀਆਂ ਇਹਨਾਂ ਨੇ ਆਪਦਾ ਮਤਲਬ ਕੱਢ ਕੇ ਫੇਰ ਮੁੱਦੇ ਠੰਡੇ ਵਾਸਤੇ ਪੈ ਜਾਣੇ ਨੇ ਤੇ ਇਹਨਾਂ ਨੇ ਆਪਦੀ ਐਸ਼ ਪ੍ਰਸਤੀ ਦੀ ਜ਼ਿੰਦਗੀ ਬਤੀਤ ਕਰਦੇ ਨੇ।
ਹੂੰ। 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 ਠੀਕ ਠੀਕ ਹੈ ਭੁੱਲਰ ਸਾਹਿਬ, ਧੰਨਵਾਦ ਤੁਸੀਂ ਸਾਡੇ ਨਾਲ ਜੁੜੇ।
ਹੂੰ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।